ਹਾਂਜੀ, ਹੁਣ ਜੋ ਸੀਐਮ ਭਗਵੰਤ ਮਾਨ ਦੀ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਫਿਰ ਦਿਖਾਇਆ ਜਾ ਰਿਹਾ, ਕਿਉਂਕਿ ਇੱਕ ਪਰਿਵਾਰ ਨਾਲ ਇਹ ਪੰਜਾਬ ਪੁਲਿਸ ਤੇ ਜਿਹੜੇ ਪੰਜਾਬ ਸਰਕਾਰ, ਕਿਉਂਕਿ ਹਰ ਰੋਜ਼ ਕਿਤੇ ਐਨਕਾਊਂਟਰ, ਕਿਤੇ ਕੁਝ ਹੁੰਦਾ, ਤੇ ਜਿਹੜਾ ਹੁਣ ਨਰਿੰਦਰਦੀਪ ਇੱਕ ਬੇਦੋਸ਼ੇ ਨੂੰ ਕਰੰਟ ਲਾ ਕੇ ਜਿਹੜਾ ਸੀਆਈਏ ਸਟਾਫ ਨੇ ਮਾਰ ਦਿੱਤਾ ਗਿਆ, ਤੇ ਜਿਹੜਾ ਇਹ ਪਰਿਵਾਰ ਰੋ ਰੋ ਕੇ ਆਪਣਾ ਜਿਹੜਾ ਹਾਲ ਸੁਣਾ ਰਿਹਾ, ਤੇ ਜਿਹੜਾ ਕਿ ਬਈ ਇਹ ਪੰਜਾਬ ਸਰਕਾਰ ਜਿਹੜਾ ਗੁੰਡਾਗਰਦੀ, ਜਿਵੇਂ ਕਿ ਕਰਨਲ ਮਾਮਲੇ ਤੋਂ ਬਾਅਦ ਕਈ ਮਾਮਲੇ ਸਾਹਮਣੇ ਆਉਂਦੇ ਆ। ਪਹਿਲੇ ਨੰਬਰ ਤੇ ਆ ਜੋ ਕਰਨਲ, ਉਸ ਤੋਂ ਬਾਅਦ ਜਿਹੜਾ ਜਸਪ੍ਰੀਤ, ਜਿਹੜਾ ਕਿ ਫੇਕ ਐਨਕਾਊਂਟਰ ਸਾਬਤ ਹੋਇਆ, ਉਸ ਐਨਕਾਊਂਟਰ ਦੇ ਵਿੱਚ ਹਜੇ ਤੱਕ ਪੁਲਿਸ ਵਾਲੇ ਗ੍ਰਿਫਤਾਰ ਨਹੀਂ ਹੋਏ, ਭਗੌੜੇ ਹੋਏ ਆ, ਤਾਂ ਉਸ ਪਰਿਵਾਰ ਨੂੰ ਵੀ ਨਹੀਂ ਇਨਸਾਫ ਮਿਲਿਆ। ਤੇ ਹੁਣ ਜਿਹੜਾ ਇੱਕ ਪਰਿਵਾਰ ਹੋਰ ਇਨਸਾਫ ਮੰਗ ਰਿਹਾ, ਜਿਹੜਾ ਕਿ ਨਰਿੰਦਰਦੀਪ, ਉਹਦਾ ਪਰਿਵਾਰ ਰੋ ਰੋ ਕੇ ਇਨਸਾਫ ਮੰਗ ਰਿਹਾ। ਤਾਂ ਪਹਿਲਾਂ ਬਣੇ ਰਹੋ ਚੈਨਲ ਤੇ, ਇਹ ਵੀਡੀਓ ਸੁਣੋ ਤੇ ਬਾਅਦ ਦੇ ਵਿੱਚ ਆਪਾਂ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਗੈਰ ਇਰਾਦਤਨ ਕਤਲ, ਜਦੋਂ ਕਿ ਪਿਓਰ ਮਰਡਰ ਹੈ। ਉਸ ਤੋਂ ਬਾਅਦ ਸਾਡੇ ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰਤਾ ਉਹਨਾਂ ਨੇ ਕਿ ਜਲਦੀ ਤੋਂ ਜਲਦੀ ਸੰਸਕਾਰ ਕਰੋ ਜੀ, ਪੋਸਟਮਾਰਟਮ ਸਿਵਲ ਚੋਂ ਕਰਾਓ ਜੀ। ਮੇਰੇ ਤੇ ਇੰਨਾ ਪ੍ਰੈਸ਼ਰ ਪਾਇਆ ਗਿਆ, ਮੈਨੂੰ ਕਹਿੰਦੇ ਤੂੰ ਬੱਚੇ ਦੀ ਮਿੱਟੀ ਰੋਲਦਾ ਪਿਆ, ਤੈਨੂੰ ਕੋਈ ਸਮਝਾਉਣ ਵਾਲਾ ਹੈ ਨਹੀਂ। ਮੈਂ ਕਿਹਾ ਅਸੀਂ ਤਾਂ ਰੋਲੀ ਗਏ ਆ, ਸਾਡੇ ਤਿੰਨ ਘਰਾਂ ਦਾ ਚਿਰਾਗ ਬੁਝਾਤਾ ਤੁਸੀਂ। ਇੱਕ ਆਵਾਜ਼ ਤੇ ਦੇਖੋ, ਜਿਹੜੇ ਇਨਸਾਫ ਪਸੰਦ ਲੋਕ ਹੈ ਉਹ ਇਕੱਠੇ ਹੋਏ ਹੋ। ਪਹਿਲਾਂ ਪੰਜ ਕੁ ਮਿੰਟ ਮੈਂ ਦੱਸ ਦਿੰਦਾ ਵੀ ਸਾਡੇ ਨਾਲ ਬੀਤਿਆ ਕੀ ਹੈ। ਸਵੇਰ ਦੀ ਤਰ੍ਹਾਂ ਬੱਚਾ ਆਪਦੇ ਕੰਮ ਤੇ ਗਿਆ ਜੀ। ਸ਼ਾਮ ਨੂੰ ਜਿਸ ਤਰ੍ਹਾਂ ਸਾਢੇ ਕੁ ਪੰਜ ਆ ਜਾਂਦਾ ਹੁੰਦਾ, ਸਾਢੇ ਪੰਜ ਵਜੇ ਘਰਦਿਆਂ ਨੇ ਕਾਲ ਕੀਤੀ ਤੇ ਬੱਚੇ ਨੇ ਕਿਹਾ ਕਿ ਚਾਹ ਬਣਾਓ, ਮੈਂ ਆ ਗਿਆ। ਉਸ ਤੋਂ ਬਾਅਦ ਉਹਦਾ ਫੋਨ ਸਵਿਚ ਆਫ ਹੋ ਗਿਆ। ਮੈਂ ਅੱਠ ਵਜੇ ਡਿਊਟੀ ਤੋਂ ਜਾਣਾ ਗੁਰਦੁਆਰਾ ਸਾਹਿਬ ਚੋਂ ਕੰਮ ਕਰਕੇ। ਜਦ ਮੈਂ ਘਰ ਪਹੁੰਚਿਆ, ਮੈਂ ਬੱਚਿਆਂ ਨੂੰ ਪੁੱਛਿਆ ਕਿ ਬੱਚਾ ਨਹੀਂ ਆਇਆ, ਗੱਡੀ ਨਹੀਂ ਆਈ, ਕੀ ਗੱਲ ਹੋ ਗਈ? ਇਹ ਕਹਿੰਦੇ ਜੀ ਸਵਿਚ ਆਫ ਆ ਰਿਹਾ। ਮੈਂ ਕਿਹਾ ਚਲੋ ਮੈਂ ਟਰਾਈ ਕਰਦਾ।
ਜਸਪ੍ਰੀਤ ਦੇ ਪਿਤਾ ਇਹ।
ਮੈਂ ਤਿੰਨ ਚਾਰ ਕਾਲਾਂ ਕੀਤੀਆਂ ਤਾਂ ਸਵਿਚ ਆਫ ਆ ਰਿਹਾ ਸੀਗਾ, ਪਰ ਪੰਜਵੀਂ ਕਾਲ ਕਿਸੇ ਥਰਡ ਪਰਸਨ ਨੇ ਚੱਕ ਲਈ। ਉਹ ਕਹਿੰਦਾ ਜੀ ਇਸ ਤਰ੍ਹਾਂ ਗੱਡੀ ਲੱਗ ਗਈ ਸੀ, ਬੱਚਾ ਤੁਹਾਡਾ ਸਿਵਲ ਹਸਪਤਾਲ 'ਚ ਹੈ, ਬਸ ਸਿ- ਸਿਵਲ ਹਸਪਤਾਲ ਪਹੁੰਚੋ। ਇੰਨਾ ਕਹਿ ਕੇ ਉਹਨੇ ਫੋਨ ਬੰਦ ਕਰਤਾ। ਤੇ ਬਠਿੰਡੇ ਕਿਉਂਕਿ ਨੇੜੇ ਉਹਦੇ ਮਾਮਾ ਜੀ ਰਹਿੰਦੇ, ਮੈਂ ਉਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਪਹੁੰਚੋ ਜਲਦੀ ਤੋਂ ਜਲਦੀ, ਸਾਨੂੰ ਗੁਨਿਆਣੇ ਆਉਣ ਲੱਗਿਆ ਟਾਈਮ ਲੱਗ ਜੂਗਾ। ਮੇਰੇ ਕਹਿਣ ਤੇ ਉਹ ਮੇਰੇ ਤੋਂ ਪਹਿਲਾਂ ਹੀ ਸਿਵਲ ਹਸਪਤਾਲ ਪਹੁੰਚ ਗਏ ਸੀ। ਉਸ ਤੋਂ ਨੌ ਕੁ ਵਜੇ ਦੇ ਕਰੀਬ ਅਸੀਂ ਪਹੁੰਚੇ ਹਾਂ। ਡਾਕਟਰ ਸਾਹਿਬ ਨਾਲ ਗੱਲ ਕੀਤੀ ਵੀ ਇਸ ਨੂੰ ਕੌਣ ਲੈ ਕੇ ਆਇਆ, ਤਾਂ ਉਹਨਾਂ ਨੇ ਦੱਸਿਆ ਵੀ ਕੋਈ ਸਾਈਨ ਨਹੀਂ ਕਰਕੇ ਗਿਆ, ਸਿਰਫ ਇੰਨਾ ਕਹਿ ਕੇ ਚਲਾ ਗਿਆ ਕਿ ਉਹਦੇ ਪਰਿਵਾਰਕ ਮੈਂਬਰ ਆਉਂਦੇ ਪਏ ਆ, ਉਹੀ ਸਾਈਨ ਕਰਨਗੇ। ਪਰ ਡਾਕਟਰ ਨੇ ਇੰਨਾ ਦੱਸਤਾ ਸੀ ਵੀ ਸਾਢੇ ਸੱਤ ਵਜੇ ਦੇ ਕਰੀਬ ਉਹ ਕੁਛ ਵੀ ਨਹੀਂ ਸੀ ਬੱਚੇ ਦੇ ਸਰੀਰ ਦੇ ਵਿੱਚ। ਪਰ ਜਦੋਂ ਅਸੀਂ ਬੱਚੇ ਦੀ ਬੋਡੀ ਦੇਖੀ, ਝਰੀਟਾਂ ਦੇ ਨਿਸ਼ਾਨ, ਇੱਥੇ ਗਲੇ ਤੇ ਨਿਸ਼ਾਨ, ਸਿਰ ਖੁੱਲ੍ਹਾ, ਸਿਰ 'ਚ ਨਿੱਕੇ ਨਿੱਕੇ ਹਰੇ ਪੱਤੇ, ਜਿਵੇਂ ਘੜੀਸਿਆ ਗਿਆ ਹੁੰਦਾ ਹੈ। ਪੱਗ ਜਿਹੜੀ ਆਪਣੀ ਸਿਰ ਦੀ ਤਾਜ ਹੁੰਦਾ, ਉਹ ਪੱਗ ਦੀ ਪੋਣੀ ਜੇ ਆਪਾਂ ਇਹ ਰਾਤ ਨੂੰ ਉਤਾਰ ਕੇ ਰੱਖਦੇ ਹਾਂ, ਸਵੇਰੇ ਵੀ ਆਪਾਂ ਬੰਨ੍ਹ ਲੈਂਦੇ ਹਾਂ, ਉਵੇਂ ਉਹ ਖੁੱਲ੍ਹਦੀ ਨਹੀਂ ਪੋਣੀ, ਪਰ ਉਹ ਦੁਬਾਰਾ ਤੈਅ ਕਰਕੇ ਰੱਖੀ ਗਈ ਸੀ। ਹੋ ਸਕਦਾ ਕਿੰਨੇ ਕੁ ਤਸੀਹੇ ਦਿੱਤੇ ਗਏ ਹੋਣ, ਸਾਨੂੰ ਡਾਊਟ ਸੀਗਾ, ਪਰ ਫਿਰ ਵੀ ਅਸੀਂ ਰੱਬ ਦਾ ਭਾਣਾ ਮੰਨ ਲਿਆ ਸੀਗਾ ਵੀ ਚਲੋ ਜੋ ਹੋ ਗਿਆ ਸੋ ਹੋ ਗਿਆ। ਪਰ ਸਵੇਰੇ ਇੱਕ ਮੁੰਡਾ ਵੀਡੀਓ ਵਾਇਰਲ ਕਰਦਾ ਕਿ ਸਾਡੇ ਨਾਲ ਇਸ ਤਰ੍ਹਾਂ ਘਟਨਾਕ੍ਰਮ ਹੋਇਆ।
ਵੀ ਸੀਏ ਸਟਾਫ ਟੂ ਨੇ ਸਾਨੂੰ ਚੱਕਿਆ ਤੇ ਉਸ ਤੋਂ ਬਾਅਦ ਸਾਡੇ ਤੇ ਤਸ਼ੱਦਦ ਆਇਆ। ਪਰ ਉਹ ਮੁੰਡਾ, ਇਹ ਰੱਬ ਜਾਣੇ ਠੀਕ ਹੈ ਕਿ ਗਲਤ ਹੈ, ਪਰ ਉਹ ਛੱਡ ਕੇ ਭੱਜਿਆ ਕਿਉਂ ਉੱਥੋਂ ਡੈੱਡ ਬੋਡੀ ਨਾਲ ਗੱਡੀ ਦੀ ਚਾਬੀ ਵੀ ਲੈ ਗਿਆ। ਇਸ ਲਈ ਉਹ ਵੀ ਸ਼ੱਕ ਦੇ ਘੇਰੇ ਸੀਗਾ, ਉਹਦਾ ਨਾਮ ਵੀ ਐਫ ਆਈ ਆਰ 'ਚ ਦਰ- ਦਰਜ ਹੈ। ਬਹੁਤ ਮਿੰਨਤਾਂ ਕੀਤੀਆਂ, ਕਿਸੇ ਨੇ ਪਰਚਾ ਦਰਜ ਨਹੀਂ ਕੀਤਾ ਜੀ। ਬਸ ਇੱਕੋ ਪ੍ਰੈਸ਼ਰ ਪਾਈ ਗਿਆ ਜੀ, ਬੋਡੀ ਲੈ ਜਾਓ ਤੇ ਸੰਸਕਾਰ ਕਰੋ। ਅਸੀਂ ਫਿਰ ਵੀ ਹਿੰਮਤ ਕੀਤੀ ਤੇ ਪੋਸਟਮਾਰਟਮ ਸੀ ਜਿਹੜਾ, ਉਹ ਅਸੀਂ ਏਮਸ ਤੋਂ ਜਾ ਕੇ ਕਰਵਾਇਆ, ਕਿਉਂਕਿ ਸਾਨੂੰ ਪਤਾ ਸੀ ਸਿਵਲ 'ਚ ਫੋਰੈਂਸਿਕ ਜਾਂਚ ਨਹੀਂ ਹੋ ਸਕਦੀ, ਵੀ ਜਿਹੜੀਆਂ ਛੋਟੀਆਂ ਛੋਟੀਆਂ ਅੰਦਰ ਹੋਣਗੀਆਂ ਕ- ਕੁੰਡੀਆਂ, ਉਹ ਕਿਵੇਂ ਪਤਾ ਲੱਗਣਗੀਆਂ। ਤੇ ਏਮਸ ਦੇ ਵਿੱਚ
ਹਾਂਜੀ, ਜਿਵੇਂ ਕਿ ਇਸ ਪਰਿਵਾਰ ਨਾਲ ਬਹੁਤ ਵੱਡਾ ਇੱਕ ਧੱਕਾ ਹੋਇਆ, ਕਿਉਂਕਿ ਪੰਜਾਬ ਸਰਕਾਰ ਤੇ ਜਿਹੜਾ ਪੰਜਾਬ ਪੁਲਿਸ ਇਹ ਜਦੋਂ ਕਿ ਹੁਣ ਪਿਛਲੇ ਕਈ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਇੱਕ ਗੁੰਡਾਗਰਦੀ ਦਿਖਾ ਰਹੀ ਹੈ, ਕਿਉਂਕਿ ਜਿਹੜਾ ਕਰਨਲ ਮਾਮਲੇ ਤੋਂ ਬਾਅਦ ਬਹੁਤ ਹੀ ਮਾਮਲੇ ਸਾਹਮਣੇ ਆਏ ਆ। ਕਰਨਲ ਦੇ ਨਾਲ ਨਾਲ ਇੱਕ ਜਿਹੜਾ ਕਿ ਜਸਪ੍ਰੀਤ ਦਾ ਐਨਕਾਊਂਟਰ ਹੁੰਦਾ, ਉਹ ਫੇਕ ਸਾਬਤ ਹੋਇਆ, ਕਿਉਂਕਿ ਉਹਦੇ ਵਿੱਚ ਭੰਗੌੜੇ ਹੋ ਰਿਹਾ ਪੰਜਾਬ ਪੁਲਿਸ ਵਾਲੇ। ਤੇ ਦੂਜੇ ਨੰਬਰ ਤੇ ਆ ਜਾਓ ਤੁਸੀਂ, ਜਿਹੜਾ ਹੁਣ ਇਹ ਜਿਹੜਾ ਕਿ ਇਹ ਘਟਨਾ ਵਾਪਰਦੀ ਹੈ ਇਸ ਪਰਿਵਾਰ ਦੇ ਨਾਲ, ਤਾਂ ਇਹ ਪਰਿਵਾਰ ਬਹੁਤ ਦਿਨਾਂ ਤੋਂ ਇਨਸਾਫ ਮੰਗ ਰਿਹਾ ਤੇ ਪਰ ਜਿਹੜਾ ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਸਿੱਧੇ ਸਵਾਲ ਉੱਠਦੇ ਆ, ਕਿਉਂਕਿ ਜਿਹੜਾ ਸੀਐਮ ਭਗਵੰਤ ਮਾਨ ਦੀ ਇੱਕ ਗੁੰਡਾਗਰਦੀ, ਕਿਉਂਕਿ ਇਹਦੇ ਕਹਿਣ ਤੇ ਹੁੰਦਾ ਸਭ ਕੁਝ। ਜੇ ਇਹਨੇ ਖੁੱਲ੍ਹੀ ਛੂਟ ਦੇ ਰੱਖੀ ਆ ਵੀ ਜੋ ਚਾਹੇ ਕਰੋ, ਜਿੱਥੇ ਮਰਜ਼ੀ ਤੁਸੀਂ, ਜਿਵੇਂ ਕਰਨਲ ਨੂੰ ਕੁੱਟਿਆ ਗਿਆ ਸੀ, ਇੱਕ ਕਰਨਲ ਅਫਸਰ, ਆਰਮੀ ਦਾ ਅਫਸਰ ਬਹੁਤ ਵੱਡੇ ਅਹੁਦੇ ਤੇ ਹੁੰਦਾ, ਤੇ ਇਹ ਪੰਜਾਬ ਪੁਲਿਸ ਵਾਲਿਆਂ ਨੇ ਉਹਦੀ ਕੁੱਟਮਾਰ ਤੇ ਉਹਦੇ ਮੁੰਡੇ ਦੀ ਜਿਹੜਾ ਅੰਗਤ ਆ ਉਹਨਾਂ ਨੂੰ ਤਾਂ ਜਿਹੜਾ ਪਟਿਆਲਾ ਦੇ ਢਾਬਾ ਜਿਹੜਾ ਸਾਹਮਣੇ, ਤਾਂ ਉੱਥੇ ਇਹਨਾਂ ਦੀ ਕੁੱਟਮਾਰ ਹੁੰਦੀ ਹੈ। ਤੇ ਪਰ ਜਿਹੜਾ ਕਹਿਣ ਦਾ ਮਤਲਬ ਹਰ ਦਿਨ ਬ ਦਿਨ ਆਪਣੇ ਪੰਜਾਬ ਦਾ ਮਾਹੌਲ ਵਿਗੜ ਰਿਹਾ ਤੇ ਪੰਜਾਬ ਪੁਲਿਸ ਵਾਲੇ ਆਪਣੀ ਗੁੰਡਾਗਰਦੀ ਦਿਖਾ ਰਹੇ ਆ। ਜੇ ਹੁਣ ਗੱਲ ਕਰੀਏ ਨਸ਼ੇ ਤਸਕਰਾਂ ਦਾ, ਜਿਹੜਾ ਇੱਕ ਮੁੱਦਾ ਚੱਕਿਆ, ਤਾਂ ਉਹਨਾਂ ਦੇ ਵੀ ਸਾਹਮਣੇ ਅੱਜ ਹੁਣ ਜਿਵੇਂ ਅਮਨਦੀਪ ਕੌਰ ਪੰਜਾਬ ਪੁਲਿਸ ਵਾਲੀ ਨੂੰ ਵਿਜੀਲੈਂਸ ਨੇ ਚੱਕਿਆ ਸੀ, ਉਹਦੇ ਤੇ ਵੀ ਕੋਈ ਚੰਗੀ ਤਰ੍ਹਾਂ ਕੋਈ ਕਾਰਵਾਈ ਨਹੀਂ ਹੋਈ, ਪਰ ਉਹਨੂੰ ਵਿਜੀਲੈਂਸ ਨੇ ਚੱਕਿਆ ਜ਼ਰੂਰ ਆ ਉਹਦੀ ਜਾਣਕਾਰੀ ਕਰਨ ਵਾਸਤੇ, ਉਹਦੀ ਇੱਕ ਪੁੱਛ-ਦੱਸ ਕਰਨ ਵਾਸਤੇ। ਤੇ ਕੱਲ੍ਹ ਉਹਨੂੰ ਕਿਹਾ ਗਿਆ ਵੀ ਜੀ ਇਹਦੇ ਪੇਟ 'ਚ ਦਰਦ ਹੋਇਆ, ਇਹਦੇ ਪੱਥਰੀ ਦੇ ਕਾਰਨ, ਤੇ ਉਹਨੂੰ ਏਮਜ ਹਸਪਤਾਲ 'ਚ ਲਿਆ ਜਾਂਦਾ। ਕਹਿਣ ਦਾ ਮਤਲਬ ਇੱਕ ਮੁਜਰਮ ਨੂੰ ਏਸੀ ਵਾਲੇ ਕਮਰੇ ਦੇ ਵਿੱਚ ਰੱਖਿਆ ਜਾਂਦਾ ਤੇ ਵਿਜੀਲੈਂਸ ਉਹਦੇ ਨਾਲ ਮਿਲੀ ਹੋਈ ਹੈ। ਇਹ ਮੇਰਾ ਕਹਿਣਾ ਨਹੀਂ, ਸਾਡੇ ਪੰਜਾਬ ਦੇ ਲੋਕਾਂ ਦਾ ਕਹਿਣਾ ਵੀ ਕੋਈ ਵੀ ਪੁਲਿਸ ਵਾਲਾ ਸਾਰੇ ਮਿਲੇ ਹੋਏ ਆ। ਕਹਿਣ ਦਾ ਮਤਲਬ ਵਿਜੀਲੈਂਸ ਨੇ ਵੀ ਕੋਈ ਆਪਣੇ ਬੰਨਿਓ ਚੰਗੀ ਤਰ੍ਹਾਂ ਇਹ ਇਨਕੁਆਇਰੀ ਨਹੀਂ ਕੀਤੀ, ਕਿਉਂਕਿ ਪੰਜਾਬ ਪੁਲਿਸ ਵਾਲੇ ਤੇ ਵਿਜੀਲੈਂਸ ਇਹ ਸਭ ਉਹਦੇ ਨਾਲ ਹੀ ਆ। ਕਿਉਂਕਿ ਇਹ ਦੱਸੋ, ਇਹ ਤੋਂ ਪਹਿਲਾਂ ਕਿਉਂ ਨਹੀਂ ਉਹਦੇ ਦਰਦ ਉੱਠਿਆ, ਇਹ ਕੱਲ੍ਹ ਨੂੰ ਹੀ ਕੱਲ੍ਹ ਹੀ ਕਿਉਂ ਉੱਠਿਆ ਜਦੋਂ ਇਹ ਗ੍ਰਿਫਤਾਰੀ ਦੇ ਵਿੱਚ ਸੀ? ਅਕਸਰ ਨੂੰ ਬਹੁਤ ਲੰਬੇ ਦੀ ਡਿਊਟੀ ਕਰ ਰਹੀ ਆ। ਤਾਂ ਇਹ ਪੰਜਾਬ ਸਰਕਾਰ ਤੇ ਸਿੱਧੇ ਸਵਾਲ ਉੱਠਦੇ ਆ ਤੇ ਪੰਜਾਬ ਪੁਲਿਸ ਤੇ। ਹੁਣ ਜੋ ਇਹ ਸਵਾਲ ਅੱਜ ਦੇ ਜੋ ਇੱਕ ਵੀਡੀਓ ਆਈ ਹੈ ਸਾਹਮਣੇ, ਇੱਕ ਪਰਿਵਾਰ ਇਨਸਾਫ ਮੰਗਣ ਵਾਸਤੇ ਇੱਕ ਪਾਸੇ ਇਹ ਕਹਿੰਦੇ ਆ ਵੀ ਧਰਨੇ ਨਾ ਲਾਓ, ਇਸ ਪਰਿਵਾਰ ਨੇ ਤਾਂ ਧਰਨੇ ਵੀ ਨਹੀਂ ਲਾਏ ਸੀਗੇ, ਪਰ ਇਹਨਾਂ ਦਾ ਬੇਟਾ ਜਿਹੜਾ ਬੇਕਸੂਰ ਮਾਰਿਆ ਗਿਆ, ਤਾਂ ਜਿਹਦੇ ਵਿੱਚ ਸੀਆਈਏ ਸਟਾਫ ਨੇ ਕਰੰਟ ਲਾ ਕੇ ਤਾਂ ਉਹਨੂੰ ਮਾਰ ਦਿੱਤਾ ਜਾਂਦਾ ਤੇ ਪਰ ਇਹ ਕਈ ਦਿਨ ਤੋਂ ਵੀਡੀਓ ਆ ਰਹੀ ਆ। ਤਾਂ ਇਹ ਤੁਹਾਡੇ ਨਾਲ ਵਿਚਾਰ ਸਾਂਝੇ ਜ਼ਰੂਰ ਕਰਨੇ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।